ਤੁਸੀਂ ਚੈਨਲ ਦੇਖ ਰਹੇ ਹੋ ਆਪਣਾ ਕਿੱਤਾ, ਤੇ ਬਾਕੀ ਆਪਾਂ ਇਸ ਮੱਝ ਦੀ ਗੱਲਬਾਤ ਕਰਾਂਗੇ ਅੱਗੇ ਬਾਈ ਨਾਲ।
ਡੱਬਵਾਲੀ ਮੰਡੀ ਤੇ। ਤੇ ਇਹ ਮੰਡੀ ਜੀ ਹਰ ਐਤਵਾਰ ਲੱਗਦੀ ਹੈ।
ਤੇ ਤੁਸੀਂ ਦੇਖ ਹੀ ਚੁੱਕੇ ਹੋ ਮੱਝ।
ਤੇ ਇਹ ਲੈ ਕੇ ਆਏ ਨੇ ਮੱਝਾਂ ਆਪਣੀਆਂ, ਤੇ ਵੀਰ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਲੈਂਦੇ ਹਾਂ ਜਾਣਕਾਰੀ ਮੱਝਾਂ ਬਾਰੇ। ਬਹੁਤ ਸੋਹਣੀਆਂ ਮੱਝਾਂ ਨੇ, ਸਾਰੀਆਂ ਮੱਝਾਂ ਵੀਰ ਹੋਰਾਂ ਦੀਆਂ ਹੀ ਆ, ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਅਹ ਗੁਰਦੀਪ ਸਿੰਘ ਜੀ, ਮੂੰਹ ਬਬਲੀ ਕਹਿ ਦਿੰਦੇ ਜੀ।
ਬਬਲੀ ਬਾਈ, ਕਿਹੜਾ ਪਿੰਡ ਆਪਣਾ?
ਹਾਂਜੀ। ਜੱਸੀ ਬਾਗ ਵਾਲੀ ਜੀ।
ਜੱਸੀ ਬਾਗ ਵਾਲੀ।
ਹਾਂਜੀ।
ਇਹ ਬਾਈ ਮੱਝਾਂ ਤੁਸੀਂ ਇੱਥੇ ਵੇਚਣ ਵਾਸਤੇ ਲੈ ਕੇ ਆਏ ਹੋ ਕਿ ਖਰੀਦੀਆਂ?
ਨਹੀਂ, ਖਰੀ- ਖਰੀਦੀਆਂ ਮੈਂ ਜੀ।
ਅੱਛਾ, ਖਰੀਦੀਆਂ ਨੇ।
ਹਾਂਜੀ।
ਆਪਣਾ ਬਾਈ ਸੇਲ ਪਰਚੇਜ਼ ਦਾ ਕੰਮ ਹੈ
ਹਾਂਜੀ ਹਾਂਜੀ, ਅੰਮ੍ਰਿਤਸਰ ਜਾ ਰਹੀਆਂ ਸਰ।
ਸਾਰੀਆਂ?
ਹਾਂਜੀ।
ਠੀਕ ਹੈ ਜੀ। ਤੇ ਬਾਈ ਸਾਨੂੰ ਮਾੜਾ ਦਿਓ ਜਾਣਕਾਰੀ ਅਹ ਮੱਝ ਬਾਰੇ, ਕਿਸੇ ਬਾਰੇ, ਇਹਨਾਂ ਬਾਰੇ ਦੱਸ ਦਿਓ।
ਹਾਂਜੀ ਹਾਂਜੀ, ਇਹ ਲੀਲੀ ਰਾਵੀ ਦੀ ਹੈ ਜੀ, ਇੱਥੋਂ ਲਈ ਹੈ ਮੈਂ ਇਹ।
ਇੱਥੋਂ ਇਹ ਅੱਜ ਹੀ ਖਰੀਦੀ ਹੈ?
ਹਾਂਜੀ ਹਾਂਜੀ।
ਨੀਲੀ ਰਾਵੀ ਮੱਝ ਹੈ ਜੀ, ਬੱਲੀ ਹੈ, ਦੇਖੋ ਬਹੁਤ ਸੋਹਣੀ ਮੱਝ ਹੈ ਤੇ ਲੇਵੇ ਲੂਵੇ ਦੀ ਵਧੀਆ ਚੋਈਆਂ ਹੋਈਆਂ ਮੱਝਾਂ ਨੇ ਸਾਰੀਆਂ।
ਹਾਂ, ਚੋਈਆਂ ਮੈਂ ਹੁਣ ਚੋਤ ਕੇ। ਹਾਂਜੀ।
ਤੇ ਨੀਲੀ ਰਾਵੀ ਬਾਈ?
ਹਾਂਜੀ, ਲੀਲੀ ਰਾਵੀ।
ਨੀਲੀ ਰਾਵੀ ਮੱਝ ਹੈ ਜੀ।
ਬੱਚਾ ਵੀ ਮਗਰ ਲੀਲੀ ਰਾਵੀ ਦਾ।
ਅੱਛਾ, ਨਾਲ ਬੱਚਾ। ਇਹ ਮੇਲ ਹੈ ਕਿ ਫੀਮੇਲ ਹੈ ਬਾਈ?
ਹਾਂਜੀ, ਕੱਟਾ ਜੀ।
ਨੀਲੀ ਰਾਵੀ ਮੱਝ ਹੈ ਜੀ, ਮਗਰ ਕੱਟਾ ਹੈਗਾ ਤੇ ਚੋਈ ਹੋਈ ਹੈ ਜੀ ਅੱਜ। ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਹੈਗਾ।
ਹਾਂਜੀ।
ਤੇ ਜੇ ਆਪਾਂ ਬਾਈ ਦੁੱਧ ਦੀ ਗੱਲ ਕਰੀਏ ਤਾਂ ਇਹ ਕਿੰਨੇ ਕੁ ਲੀਟਰ ਦੁੱਧ ਦੇ ਦਿੰਦੀ?
ਇਹ ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ ਜੀ।
ਚੌਦਾਂ ਪੰਦਰਾਂ।
ਆਰਾਮਦਾਰੀ ਨਾਲ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਚੌਦਾਂ ਪੰਦਰਾਂ ਕਿਲੋ ਲੀਟਰ ਜਿਹੜਾ ਹੈ ਦੁੱਧ ਇਸ ਮੱਝ ਦੇ ਥੱਲੇ ਹੈਗਾ ਗਾ।
ਹਾਂਜੀ।
ਤੇ ਕਿੰਨੇ ਦਿਨ ਹੋਏ ਆ ਬਾਈ ਮੱਝ?
ਇਹਨੂੰ ਹੋ ਗਏ ਜੀ ਅੱਜ ਬਾਰਾਂ ਦਿਨ ਜੀ।
ਬਾਰਾਂ ਦਿਨ।
ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਸੀਗਾ?
ਮ- ਮਾਲਕ ਨੇ ਪੰਦਰਾਂ ਕਿਲੋ ਦੱਸਿਆ ਸੀ ਵੀ ਕਹਿੰਦੇ ਵੀ ਪੰਦਰਾਂ ਕਿਲੋ ਦੁੱਧ ਦੇ ਦੂਗੀ ਆਰਾਮਦਾਰੀ ਨਾਲ ਜੀ।
ਬਾਰਾਂ ਤੋਂ। ਠੀਕ ਹੈ,
ਵੀ ਹੁਣ ਮੰਨ ਲਓ ਵੀ ਹਜੇ ਕਿਹੜਾ ਕੜ ਕੁੜ ਨਹੀਂ ਚੱਲਿਆ ਵਾ ਜੀ, ਜੋ ਕੜ ਚੱਲ ਪਿਆ ਮੈਨੇ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਆ ਜਾਣਾ ਜੀ।
ਠੀਕ ਹੈ, ਠੀਕ ਹੈ। ਕਿੰਨ- ਕਿੰਨੇ ਦਿਨ ਹੋਏ ਆ?
ਕੁਆਲਿਟੀ ਚੰਗੀ ਦੀ ਹੈ ਜੀ। ਇਹਨੂੰ ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ ਜੀ।
ਬਾਰਾਂ ਦਿਨ।
ਹਾਂਜੀ
ਠੀਕ ਹੈ। ਬਹੁਤ ਸੋਹਣੀ ਮੱਝ ਹੈ ਬਾਈ, ਦੇਖੋ ਪਿੰਡੇ ਦੀ ਬਹੁਤ ਸੋਹਣੀ ਹੈ, ਤੰਦਰੁਸਤ ਮੱਝ ਹੈਗੀ। ਤੇ ਮਾੜਾ ਬਾਈ ਬੱਚਾ ਦਿਖਾਓਗੇ?
ਹਾਂਜੀ।
ਦੇਖੋ ਜੀ, ਇਹ ਬੱਚਾ ਹੈਗਾ ਮੱਝ ਦਾ, ਬਹੁਤ ਸੋਹਣਾ ਤੇ ਚੰਗੀ ਨਸਲ ਦਾ। ਇਹ ਬਾਈ ਕ੍ਰਾਸ ਕਰਾਈ ਸੀ ਕਿ ਟੀਕਾ ਸੀਗਾ?
ਉਹ ਨਹੀਂ ਪਤਾ ਜੀ, ਆਪਾਂ ਤਾਂ ਖਰੀਦੀ ਵੀ ਇੱਥੋਂ ਉਹ ਬੰਦੇ, ਹਾਂ ਬੰਦੇ ਗਏ।
ਅੱਛਾ, ਆਪਾਂ ਖਰੀਦੀ ਹੈ। ਅੱਛਾ, ਇੱਥੋਂ ਲਈ ਹੈ, ਠੀਕ।
ਹਾਂਜੀ ਹਾਂਜੀ। ਇੱਕ ਇਹ ਝੋਟੀ ਵੀ ਹੈ ਜੀ।
ਚਲੋ ਮੈਨੂੰ ਇਹ ਹੁੰਦਾ ਕਈ ਵਾਰੀ ਆਪਾਂ ਨੂੰ ਪਤਾ ਹੁੰਦਾ ਜਾਣਕਾਰੀ ਦਾ।
ਹਾਂਜੀ।
ਠੀਕ ਹੈ। ਬਹੁਤ ਸੋਹਣੀ ਮੱਝ ਹੈ ਬਾਈ ਜੀ ਤੇ ਪਿੰਡੇ ਦੀ ਭਰਮੀ ਮੱਝ।
ਇੱਕ ਅੱਗੇ ਅੱਗੇ ਇਹ ਇਹ ਝੋਟੀ ਹੈ ਜੀ।
ਇੱਕ ਆਪਣੇ ਕੋਲੇ ਇਹ ਝੋਟੀ ਹੈ।
ਹਾਂਜੀ। ਇਹ ਵੀ ਚੋਈਆਂ ਮੈਂ ਸਾਰੀਆਂ ਜੀ।
ਠੀਕ ਹੈ,
ਹਾਂ, ਜਦੋਂ ਲੈ ਤੀ ਲੈ ਲਈ ਨਾਲ ਦੀ ਨਾਲ ਇੱਥੇ ਆ ਕੇ ਚੋ ਦਿੰਦੇ ਆ ਜੀ।
ਠੀਕ ਹੈ। ਇਹ ਬਾਈ ਕਿੰਨੇ ਸੂਏ ਆ?
ਹਾਂਜੀ। ਇਹ ਵੀ ਦੂਜਾ ਸੂਆ ਜੀ।
ਪਹਿਲਾਂ ਨਸਲ ਦੱਸੋ ਬਾਈ ਕਿਹੜੀ ਹੈ?
ਇਹ ਮੋਹਰਾ ਦੀ ਜੀ ਆ ਗਈ।
ਅੱਛਾ, ਇਹ ਮੋਹਰਾ ਨਸਲ ਹੈ, ਜਮਾ ਕਾਲੀ ਹੈ।
ਹਾਂ ਜੀ, ਕਾਲੀ ਹੈ ਜਮਾ। ਹਾਂਜੀ।
ਠੀਕ ਹੈ। ਤੇ ਕਿੰਨਵੇਂ ਸੂਏ ਬਾਈ?
ਇਹ ਦੂਜਾ ਸੂਆ ਜੀ।
ਅੱਛਾ, ਇਹ ਹੈਗਾ ਦੂਜਾ ਸੂਆ, ਚਾਰ ਦਿਨ ਦੀ ਸੂਈ ਹੈ, ਦੂਜਾ ਸੂਆ ਹੈ।
ਹਾਂ, ਚਾਰ ਦਿਨਾਂ ਦੀ ਸੂਈ ਹੈ ਜੀ। ਹਾਂਜੀ। ਚਵਾਈ ਚਵਾਈ ਚੁਵਾਈ ਪੂਰੀ ਚੰਗੀ ਹੈ ਜੀ।
ਠੀਕ ਹੈ। ਤੇ ਮਗਰ ਬਾਈ ਬੱਚਾ ਕੀ ਹੈ ਇਹਦੇ?
ਇਹਦੇ ਮਗਰ ਮਤਲਬ ਕੱਟਾ ਹੀ ਹੋ ਸੌ ਪਰਸੈਂਟ ਜੀ।
ਕੱਟਾ ਹੀ ਹੈ ਜੀ।
ਮਗਰ ਕੱਟਾ ਜੀ, ਦੂਜੇ ਸੂਏ ਆ। ਤੇ ਦੁੱਧ ਦੀ ਜੇ ਆਪਾਂ ਬਈ ਗੱਲ ਕਰੀਏ?
ਇਹਦੇ ਨਾਲ ਬਾਰਾਂ ਕਿਲੋ ਦੁੱਧ ਜੀ।
ਬਾਰਾਂ ਕਿਲੋ ਦੁੱਧ।
ਹਾਂਜੀ।
ਠੀਕ ਹੈ।
ਹਜੇ ਤਾਜੀ ਸੂਈ ਹੈ ਜਮਾ ਜੀ।
ਤਾਜੀ ਸੂਈ।
ਹਾਂਜੀ।
ਕੀ ਰੇਟ ਦੀ ਖਰੀਦੀ ਹੋਈ ਵੀਰੇ ਆਪਾਂ ਇਹ?
ਇਹ ਜੋ ਆਪਾਂ ਨਾ ਜੋੜੀ ਲਈ ਸੀ ਮਈਆਂ ਦੀ, ਇੱਕ ਇਹ ਮੈਂ, ਇੱਕ ਉਹ ਮੈਂ ਜੀ।
ਹਾਂਜੀ।
ਹਾਂ, ਜੋੜੀ ਦੋਨੇ ਅਹ, ਲਈਆਂ ਜੀ ਇਹ ਇੱਕ ਤੇਤੀ ਦੀਆਂ ਜੀ। ਹਾਂ, ਦੋ ਤੇਤੀ ਦੀਆਂ ਜੀ, ਸੌਰੀ।
ਲਓ ਜੀ, ਇੱਕ
ਦੋ ਤੇਤੀ ਦੀਆਂ।
ਦੋ ਤੇਤੀ ਦੀਆਂ ਜੀ।
ਦੋ ਲੱਖ ਤੇਤੀ ਹਜ਼ਾਰ।
ਤੇਤੀ ਹਜ਼ਾਰ ਦੀਆਂ ਜੀ।
ਲਓ ਜੀ।
ਦੋ ਲੱਖ ਤੇਤੀ ਹਜ਼ਾਰ ਦੀਆਂ ਬਾਈ ਇਹ ਜੋੜੀ ਲਈ ਹੈ ਬਾਈ ਨੇ।
ਹਾਂਜੀ। ਹਾਂਜੀ, ਉੱਤੇ ਖਰਚੇ ਇਹਨਾਂ ਦੇ ਪੈਣੇ ਫਿਰ ਜਾਣਗੇ।
ਉੱਪਰ ਖਰਚਾ ਵੀ ਪਊਗਾ ਆਉਣ ਜਾਣ ਤੇ, ਲਿਜਾਣ ਤੇ ਵੀ, ਬਾਕੀ ਦਲਾਲੀ ਵਗੈਰਾ ਪੈ ਜਾਂਦੀ ਹੈ।
ਹਾਂਜੀ। ਹਾਂਜੀ।
ਲਓ ਜੀ, ਆਪਾਂ ਅਗਲੀ ਮੱਝ ਦੀ ਗੱਲ ਕਰਦੇ ਹਾਂ ਬਾਈ ਨਾਲ।
ਕਿਹੜੀ ਸੀ ਬਾਈ ਇਹਦੇ ਨਾਲ ਜਿਹੜੀ ਜੋੜੀ ਚ ਖਰੀਦੀ ਹੈ?
ਉਹ ਆਈ ਹੈ ਜੀ।
ਅੱਛਾ, ਉਹ ਆਹ ਵਾਲੀ ਹੈ। ਇਹ ਵੀ ਸੇਮ ਨਸਲ ਹੀ ਹੈ ਬਾਈ, ਨੀਲੀ ਮੋਹਰੀ ਨਸਲ?
ਹਾਂਜੀ ਹਾਂਜੀ, ਇਹ ਵੀ ਮੋਹਰਾ ਚ ਹੀ ਪੈਂਦੀ ਆ, ਥੋੜੇ ਬੱਲ ਜਿਹਾ ਹੈਗਾ ਜੀ।
ਮੋਹਰਾ ਚ।
ਠੀਕ ਹੈ। ਤੇ ਇੱਕ ਆਪਣੇ ਕੋਲ ਇਹ ਹੈ ਬਾਈ।
ਇੱਕ ਇਹ ਆਈ ਹੈ। ਹਾਂਜੀ, ਇਹ ਰੋਸ਼ੀ ਜੀ ਪੈਂਦੀ ਥੋੜੀ ਜੀ, ਥੋੜੀ ਰੋਸ਼ੀ ਪੈਂਦੀ, ਲੇਵੇ ਲੂਵੇ ਦੀ ਸਾਫ ਸੀ। ਇਹ ਪ- ਹਰਿਆਣੇ ਦੇ ਬੰਦਿਆਂ ਤੋਂ ਲਈ ਆ।
ਅੱਛਾ, ਇਹ ਵੀ ਹਰਿਆਣੇ ਦੇ ਬੰਦੇ ਤੋਂ ਲਈ ਹੈ।
ਹਾਂ ਜੀ।
ਇੱਥੋਂ ਹੀ ਲਈ ਹੈ ਬਾਈ?
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਬਾਈ ਇਹ ਥੱਲੇ?
ਇਹ ਥੱਲੇ ਬੰਦੇ ਨੇ ਬਾਰਾਂ ਕਿਲੋ ਕਹਿ ਕੇ ਦਿੱਤੀ ਹੈ ਜੀ, ਇਹ ਦੇ ਦੂ।
ਅੱਛਾ, ਬਾਰਾਂ ਕਿਲੋ ਦੁੱਧ ਹੈ ਥੱਲੇ।
ਹਾਂ, ਤੇਰਾਂ ਹਾਂਜੀ।
ਬਾਰਾਂ ਕਿਲੋ ਦੁੱਧ ਹੈ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ, ਬਾਰਾਂ ਕਿਲੋ ਦੁੱਧ ਹੈ। ਮਗਰ ਵੀ ਬੱਚਾ ਕੀ ਹੈ ਬਾਈ?
ਇਹ ਵੀ ਕੰਮ ਮਗਰ ਕੱਟਾ ਜੀ।
ਕੱਟਾ। ਤੁਸੀਂ ਸਾਰੇ ਕੱਟਾਂ ਦੀਆਂ ਲਈਆਂ ਅੱਜ?
ਅੱਜ ਕੱਟਿਆਂ ਵਾਲੀਆਂ ਮਿਲ ਗਈਆਂ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਬਾਈ ਕੀ ਰੇਟ ਰੂਟ ਹੈ ਮੱਝ ਦਾ?
ਇਹ ਲਈ ਇੱਕ ਲੱਖ ਵੀਹ ਦੀ ਜੀ।
ਅੱਛਾ, ਇੱਕ ਲੱਖ ਵੀਹ ਹਜ਼ਾਰ ਰੁਪਿਆ ਬਾਈ ਮੱਝ ਦਾ ਰੇਟ ਹੈ।
ਇੱਥੋਂ। ਹਾਂਜੀ। ਹਾਂ, ਇਹਦਾ ਲੇਵਾ ਬਹੁਤ ਜ਼ਿਆਦਾ ਝੋਤੀ ਥੋੜੀ ਜਿਹੀ ਇਹ।
ਠੀਕ ਹੈ।
ਹਾਂ, ਵੀ ਦੁੱਧ ਸ- ਖਾਲੀ ਕਰ ਦਿੰਦੇ ਆ, ਬਾਕੀ ਉੱਧਰ ਮਈਆਂ ਖੜੀਆਂ ਉਹ।
ਇਹ ਵੀ ਬਾਈ ਉਹੀ ਹੈ ਆਪਣੀ ਨਸਲ ਮੋਹਰਾ ਜੀ ਆ ਗਈ।
ਹਾਂਜੀ, ਮੋਹਰਾ ਜੀ ਆ ਗਈ। ਹਾਂਜੀ, ਇਹ ਹਰ ਹਾਂ, ਹਰਿਆਣੇ ਦੇ ਬੰਦਿਆਂ ਤੋਂ ਲਈ ਹੈ।
ਠੀਕ। ਇਹ ਬੱਚਾ ਜੀ ਦੇਖੋ, ਪੂਰਾ ਤੰਦਰੁਸਤ ਬੱਚਾ ਹੈਗਾ, ਪੂਰਾ ਐਕਟਿਵ ਬੱਚਾ ਹੈਗਾ। ਤੇ ਇੱਕ ਬਾਈ ਹੋਰਾਂ ਕੋਲੇ ਇਹ ਹੈਗੀ ਜਿਹੜੀ ਜੋੜੇ ਵਿੱਚ ਲਈ ਸੀਗੀ।
ਇਹਦੇ ਮਗਰ ਕੱਟੀ ਹੈ ਜੀ ਬੂਰੀ।
ਇਹਦੇ ਮਗਰ ਬੂਰੀ ਕੱਟੀ ਹੈ। ਇਹ ਵੀ ਆਪਾਂ ਦਿਖਾ ਦਈਏ ਤੁਹਾਨੂੰ। ਸਾਰੀਆਂ ਚੁਆਈਆਂ ਹੋਈਆਂ ਨੇ ਮੱਝਾਂ। ਇਹ ਬਰਾਊਨ ਕਲਰ ਦੀ ਕੱਟੀ ਹੈ ਜੀ ਇਹਦੇ ਮਗਰ, ਬਹੁਤ ਸੋਹਣੀ ਤੇ ਪਿਆਰੀ ਬੱਚੀ ਹੈ। ਇੱਧਰ ਬਾਈ ਹੁਣ ਤੁਸੀਂ ਅੱਜ ਟੋਟਲ ਕਿੰਨੀਆਂ ਮੱਝਾਂ ਲੈ ਲਈਆਂ ਬਾਈ?
ਅਸੀਂ ਲੈ ਲਈਆਂ ਜੀ ਸੱਤ ਅੱਠ ਪਸ਼ੂ ਲਏ ਹਜੇ ਤੱਕ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਆਪਣੇ ਕੋਲੇ ਨੇ ਇੱਧਰ ਹੁਣ ਚਾਰ ਮੱਝਾਂ ਨੇ, ਤੇ ਬਾਕੀ ਤੁਸੀਂ ਜਿਹੜਾ ਮਾਲ ਆ ਉਹ ਕਿੱਥੇ ਰੱਖਿਆ?
ਹਾਂਜੀ। ਤਿੰਨ ਮੈਸਾਂ ਇੱਧਰ ਖੜੀਆਂ ਜੀ।
ਠੀਕ ਹੈ ਜੀ, ਉਹਨਾਂ ਬਾਰੇ ਵੀ ਆਪਾਂ ਬਾਈ ਕਰਦੇ ਹਾਂ ਗੱਲ।
ਤੇ ਹਾਂ ਹਾਂਜੀ, ਬਾਕੀ
ਇੱਕ ਵਾਰੀ ਆਪਾਂ ਦਿਖਾ ਦਈਏ। ਆਹ ਦੇਖੋ ਜੀ, ਬਾਈ ਹੋਰਾਂ ਨੇ ਅੱਜ ਇਹ ਚਾਰ ਮੱਝਾਂ ਲਈਆਂ ਨੇ, ਟੋਟਲ ਤਾਂ ਸੱਤ ਤੋਂ ਅੱਠ ਮੱਝਾਂ ਲਈਆਂ ਨੇ ਤੇ ਨੀਲੀ ਰਾਵੀ ਤੇ ਮੋਹਰੀ ਨਸਲ ਦੀਆਂ ਮੱਝਾਂ ਨੇ ਇਹਨਾਂ ਕੋਲ। ਸੇਲ ਪਰਚੇਜ ਦਾ ਇਹ ਕੰਮ ਕਰਦੇ ਹੈਗੇ। ਤੇ ਇਹ ਜਿਹੜਾ ਜਿੰਨਾ ਵੀ ਮਾਲ ਹੈਗਾ, ਜਿੰਨੀਆਂ ਇਹ ਮੱਝਾਂ ਖਰੀਦੀਆਂ ਹੋਈਆਂ ਨੇ, ਇਹ ਜਾਣੀਆਂ ਜੀ ਅੰਮ੍ਰਿਤਸਰ। ਇਹਨਾਂ ਕੋਲੇ ਉੱਥੋਂ ਦਾ ਕੋਈ ਗਾਹਕ ਹੈਗਾ ਗਾ, ਤਾਂ ਇਹਨਾਂ ਨੇ ਉਹਨਾਂ ਵਾਸਤੇ ਇਹ ਜਿਹੜੇ ਪਸ਼ੂ ਆ ਉਹ ਪਰਚੇਜ ਕੀਤੇ ਨੇ। ਸਾਰੀਆਂ ਸੂਈਆਂ ਹੋਈਆਂ ਨੇ, ਸਾਰਿਆਂ ਦੇ ਮਗਰ ਬੱਚੇ ਆ, ਬਹੁਤ ਤੰਦਰੁਸਤ ਬੱਚੇ ਆ।
ਤੇ ਚੰਗੇ ਪਿੰਡੇ ਦੀਆਂ ਮੱਝਾਂ ਨੇ। ਤੇ ਬਾਈ ਜੀ, ਕਿਸੇ ਨੇ ਕੋਈ ਮੱਝ ਵਗੈਰਾ ਹੋਰ ਲੈਣੀ ਹੋਵੇ ਤਾਂ ਤੁਸੀਂ ਦਵਾ ਦਿੰਦੇ ਹੋ? ਸ਼ੁਭ ਨਾਮ ਕੀ ਸੀ ਬਾਈ?
ਗੁਰਦੀਪ ਸਿੰਘ ਜੀ, ਬਬਲੀ ਕਹਿੰਦੇ ਜੀ।
ਬਾਬਲੀ।
ਹਾਂਜੀ, ਘਰੇ ਵੀ ਆਪਣੇ ਕੋਲ ਮੱਝਾਂ ਹੁੰਦੀਆਂ ਜੀ।
ਉਹ ਉਹ ਆਪਣੇ ਕੋਲ ਘਰੇ ਵੀ ਹੁੰਦੀਆਂ ਨੇ?
ਹਾਂ, ਘਰੇ ਵੀ ਪੰਜ ਸੱਤ ਮੱਝਾਂ ਹੁੰਦੀਆਂ ਵੀ ਜੇ ਕਿਸੇ ਨੇ ਮੰਗਾਉਣੀ ਆ ਆਨਲਾਈਨ ਜਾਂ ਕਿਵੇਂ ਵੀ, ਵੀ ਮੈਂ ਭੇਜ ਦਿੰਦੇ ਆ ਵੀਡੀਓ ਵੀਡੀਓ ਪਾ ਕੇ ਜੀ।
ਠੀਕ ਹੈ।
ਇੱਥੋਂ ਦਸ ਕਿਲੋਮੀਟਰ ਤੇ ਪਿੰਡ ਆ ਜੀ ਜੱਸੀ ਜੱਸੀ ਬਾਗ ਵਾਲੀ।
ਕਿਹੜਾ ਪਿੰਡ ਹੈ ਜੀ ਆਪਣਾ? ਜੱਸੀ ਬਾਗ ਹੈ ਜੀ।
ਹਾਂਜੀ,
ਬਹੁਤ ਸੋਹਣੀ ਮੱਝ ਹੈ, ਦੇਖੋ ਦੋਸਤੋ, ਮਗਰ ਬਹੁਤ ਵਧੀਆ ਤੰਦਰੁਸਤ ਬੱਚਾ ਹੈਗਾ, ਦੇਖ ਸਕਦੇ ਹਾਂ ਆਪਾਂ। ਚੰਗੀ ਪਿੰਡੇ ਦੀ ਠੰਡੀ ਸੀਲ ਮੱਝ ਹੈ ਇਹ। ਇਹਦੇ ਥੱਲੇ ਬਾਈ ਦੁੱਧ ਕਿੰਨਾ ਹੈ?
ਇਹ ਤਾਂ ਦਸ ਕਿਲੋ ਕਹਿੰਦੇ ਆ ਮੌਕੇ ਤੇ, ਹੁਣ ਬੰਦੇ ਨੂੰ ਬਾਰਾਂ ਕਿਲੋ ਦੁੱਧ ਦੇ ਦੂਗੀ ਪਹਿਲਾਂ, ਦੋ ਦੰਦੇ ਆ ਜੀ।
ਠੀਕ ਹੈ ਬਾਈ, ਉਹ ਮੱਝ ਦਾ ਰੇਟ ਰਹੇਗਾ ਆਪਣਾ ਯਾਰ?
ਹਾਂਜੀ, ਇਹ ਜੀ ਇੱਥੋਂ ਲਈ ਹੈ ਪਚਾਸੀ ਹਜ਼ਾਰ ਦੀ।
ਇੱਥੋਂ ਆਪਾਂ ਪਚਾਸੀ ਹਜ਼ਾਰ ਦੀ ਆਪਣੀ ਖਰੀਦ ਹੈ, ਤੇ ਬਾਕੀ ਆਪਾਂ ਨੂੰ ਜਿਹੜਾ ਉੱਤੇ ਖਰਚੇ ਪੈਣਗੇ ਉਹ।
ਖਰੀਦ ਹੈ ਜੀ। ਹਾਂਜੀ, ਉੱਤੇ ਖਰਚੇ ਪੈਣੇ। ਹਾਂ, ਗੱਡੀ ਦਾ ਖਰਚਾ, ਲਿਖਾਈ ਪੈਣੀ ਜੀ ਉੱਤੇ ਚੌਵੀ ਸੌ ਰੁਪਏ ਲਿਖਾਈ ਆ, ਪੰਜ ਛੇ ਹਜ਼ਾਰ ਪਸ਼ੂ ਤੇ ਖਰਚਾ ਪੈਂਦਾ ਜੀ।
ਠੀਕ ਹੈ, ਇੱਕ ਪਸ਼ੂ ਤੇ।
ਹਾਂਜੀ, ਵੀ ਸਾਰਾ ਟੋਟਲ ਸਣੇ ਲਿਖਾਈ ਪੰਜ ਚਾਰ ਹਜ਼ਾਰ ਰੁਪਏ ਪੈਂਦਾ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਯਾਨੀ ਕਿ ਪੰਜ ਹਜ਼ਾਰ ਰੁਪਈਆ ਪੰਜ ਖਰੀਦ ਤੋਂ ਪੰਜ ਹਜ਼ਾਰ ਰੁਪਈਆ ਉੱਪਰ ਆਪਾਂ ਨੂੰ ਮੱਝ ਪੈਂਦੀ ਹੈ।
ਹਾਂਜੀ ਹਾਂਜੀ,
ਤੇ ਇਹਦਾ ਬਾਈ ਕੀ ਰੇਟ ਆ ਮੱਝ ਦਾ?
ਇਹ ਨੱਬੇ ਦੀ ਲਈ ਹੈ ਜੀ।
ਅੱਛਾ, ਇਹ ਨੱਬੇ ਹਜ਼ਾਰ ਦੀ ਮੱਝ ਹੈ।
ਹਾਂਜੀ,
ਠੀਕ ਹੈ ਦੋਸਤੋ, ਪਚਾਸੀ ਦੀ ਤੇ ਨੱਬੇ ਦੀ, ਤੇ ਮਗਰ ਬੱਚੇ ਆ ਜੀ ਇਹਨਾਂ ਦੇ। ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ ਮੱਝ ਨੂੰ?
ਇਹਨੂੰ ਅੱਜ ਚੌਥਾ ਕੁ ਦਿਨ ਆ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ
ਠੀਕ ਹੈ। ਤੇ ਇੱਕ ਆਪਣੇ ਕੋਲ ਇਹ ਵੀ ਇੱਧਰਲੀ ਮੱਝ ਵੀ ਆਪਣੇ ਕੋਲ ਹੀ ਹੈ ਬਾਈ?
ਹਾਂਜੀ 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 ਜੀ, ਮੋਹਰਾ ਦੀ।
ਅੱਛਾ, ਇਹ ਬਲੈਕ ਜਿਹੜੀ ਹੁੰਦੀ ਹੈ ਮੋਹਰਾ ਹੀ ਨਸਲ ਹੁੰਦੀ ਹੈ।
ਹਾਂਜੀ,
ਠੀਕ ਹੈ। ਤੇ ਇਹਦੇ ਮਗਰ ਬਾਈ ਬੱਚਾ ਕੀ ਹੈ?
ਕੱਟਾ ਜੀ ਇਹਦੇ ਮਗਰ।
ਇਹਦੇ ਮਗਰ ਵੀ ਕੱਟਾ ਹੈਗਾ। ਤੇ ਇਹਨੂੰ ਬਾਈ ਕਿੰਨੇ ਦਿਨ ਹੋਏ ਸੂਈ ਨੂੰ?
ਹੋ ਗਈ।
ਨੌ ਦਿਨ ਸੂਈ ਨੂੰ ਹੋ ਗਏ।
ਹਾਂਜੀ,
ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ?
ਇਹਦੇ ਥੱਲੇ ਜੀ ਹੁਣ ਅੱਠ ਕਿਲੋ ਬੋਲੀ ਕਹਿੰਦੇ ਬੰਦੇ ਜੀ।
ਠੀਕ ਹੈ, ਅੱਠ ਲੀਟਰ ਦੁੱਧ ਆ ਬਾਈ ਜੀ।
ਹਾਂਜੀ ਹਾਂਜੀ, ਬੋਲੀ ਜੀ ਚ ਆ, ਬੋਲੇ ਚ ਦੁੱਧ ਪਾਟ ਗਿਆ ਦਾ ਜੀ।
ਠੀਕ ਹੈ, ਬੋਲੇ ਜੀ ਹੈ ਜੀ।
ਹਾਂਜੀ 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 ਹਾਂਜੀ, ਵੀ ਅੱਠ ਕਹਿੰਦੇ, ਚਲੋ ਮੈਂ ਇੱਕ ਅੱਧਾ ਦਿਨ ਘੱਟ ਵੱਧ ਗਾਂਹ ਪਿਛਾਂਹ ਹੋ ਜਾਂਦਾ ਜੀ।
ਥੋੜੇ ਦਿਨ ਹੀ ਹੋਏ ਬਾਈ ਫਿਰ ਤਾਂ ਸੂਈ ਨੂੰ ਨਾ?
ਹੁਣ ਆਪਾਂ ਕਿਹੜਾ ਵੀ
ਹਾਂਜੀ ਹਾਂਜੀ, ਨੀਅਰ ਅਬਾਊਟ ਜੇ ਆਪਾਂ ਦੇਖੀਏ ਤਾਂ ਇੱਕ ਹਫ਼ਤਾ ਹੋਇਆ ਮੱਝ ਸੂਈ ਨੂੰ।
ਹਾਂ, ਦੁੱਧ ਦਾ ਆਪਾਂ ਫਟ ਗਿਆ ਸੀ।
ਮਗਰ ਕੱਟਾ ਹੈਗਾ, ਦੁੱਧ ਹਜੇ ਫਟ ਰਿਹਾ ਇਹਦਾ, ਅੱਠ ਤੋਂ ਦਸ ਲੀਟਰ ਜਿਹੜਾ ਹੈਗਾ ਬੋਲੀ ਹੈਗੀ।
ਹਾਂ
ਤੇ ਆਪਾਂ ਮੱਝ ਦੇਖ ਸਕਦੇ ਹਾਂ ਬਾਈ ਜੀ, ਲੇਵੇ ਲੂਵੇ ਦੀ ਪੂਰੀ ਵਧੀਆ ਹੈਗੀ, ਚੋਈਆਂ ਹੋਈਆਂ ਮੱਝਾਂ ਨੇ ਸਾਰੀਆਂ।
ਹਾਂਜੀ,
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਇਹ ਲਈ ਦੋ ਘੱਟ ਅੱਸੀ ਦੀ ਜੀ।
ਦੋ ਘੱਟ ਅੱਸੀ ਦੀ।
ਹਾਂਜੀ
ਬਾਕੀ ਜਿਵੇਂ ਤੁਸੀਂ ਕਿਹਾ ਹੈਗਾ ਵੀ ਪੰਜ ਹਜ਼ਾਰ ਰੁਪਈਏ ਦੇ ਉੱਪਰ ਇੱਕ ਮੱਝ ਦੇ ਉੱਤੇ ਆਪਾਂ ਨੂੰ ਖਰਚਾ ਪੈ ਜਾਂਦਾ।
ਹਾਂਜੀ, ਉੱਤੇ ਖਰਚਾ ਜੀ। ਹਾਂਜੀ ਹਾਂਜੀ,
ਠੀਕ ਹੈ। ਤੇ ਬਾਈ ਜੀ ਆਪਣਾ ਆਪ ਦਾ ਕੰਮ ਹੀ ਹੈ ਕਿ ਸੇਲ ਪਰਚੇਜ਼?
ਨਹੀਂ ਆਪ ਦਾ ਕੰਮ ਹੀ ਹੈ ਜੀ, ਆਪਦਾ ਹੀ।
ਠੀਕ ਹੈ, ਤੁਸੀਂ
ਹਾਂਜੀ, ਵੀ ਆਪਾਂ ਭੇਜ ਦਿੰਦੇ ਜੇ ਕੋਈ ਗਾਹਕ ਦੀ ਅੱਜ ਡਿਮਾਂਡ ਹੈਗੀ, ਅੱਗੇ ਗਾਹਕ ਸਾਡੇ ਨਾਲ ਹੁੰਦਾ ਜੀ। ਉਹ ਆਪਾਂ ਘਰੇ ਵੀ ਪਸ਼ੂਆਂ ਦਾ ਕੰਮ ਕਰਦੇ ਹਾਂ, ਘਰੇ ਵੀ ਮੱਝਾਂ ਹੁੰਦੀਆਂ ਆਪਣੇ ਕੋਲ, ਪੰਜ ਦਸ ਮੱਝਾਂ ਹੁੰਦੀਆਂ।
ਠੀਕ ਹੈ, ਘਰੇ ਵੀ ਜਾਣੀ ਕਿ ਤੁਸੀਂ ਪਸ਼ੂ ਰੱਖਦੇ ਹੋ, ਉਹ ਵੀ ਆਪਾਂ ਸੇਲ ਪਰਚੇਜ਼ ਲਈ ਰੱਖੇ ਹੋਏ ਆ।
ਹਾਂਜੀ ਹਾਂਜੀ, ਕਿਤੇ ਕੋਈ ਮੈਂ ਬੰਦਾ ਮੰਗਾ ਸਕਦਾ ਜੇ ਮੰਗਾਉਣੀ ਹੈ ਜੀ।
ਠੀਕ ਹੈ,
ਹਾਂਜੀ, ਜੇ ਆ ਕੇ ਲੈ ਕੇ ਆਉਣੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਚੌਕ ਲੈ ਜੀ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਬਾਈ ਕੋਈ ਮੱਝ ਤੋਰ ਕੇ ਦਿਖਾ ਸਕਦੇ ਆਪਾਂ? ਦੇਖੋ ਦੋਸਤੋ, ਬਹੁਤ ਸੋਹਣੀਆਂ ਮੱਝਾਂ ਨੇ ਬਾਈਆਂ ਨੇ ਅੱਜ ਲਈਆਂ ਨੇ ਇੱਥੋਂ ਡੱਬਵਾਲੀ ਮੰਡੀ ਤੋਂ। ਤੇ ਮੱਝ ਦੀ ਆਪਾਂ ਚਾਲ ਦੇਖੋ, ਤੰਦਰੁਸਤ ਮੱਝ ਹੈ ਜੀ।
ਬੱਚੇ ਦਾ ਜ਼ਿਆਦਾ ਕਰਦੀ ਆ ਥੋੜਾ ਬੱਚੇ ਕਰਕੇ।
ਹਾਂਜੀ ਹਾਂ, ਥੋੜ੍ਹਾ ਜਿਹਾ ਸੱਜਰ ਸੂਈ ਹੋਣ ਕਰਕੇ, ਥੋੜ੍ਹਾ ਜਿਹਾ ਬੱਚੇ ਤੋਂ ਦੂਰ ਹੋਣ ਕਰਕੇ ਥੋੜ੍ਹੇ ਜਿਹੇ ਇਹ ਮੱਝ ਆਪਦੇ ਅੱਖ ਨੂੰ ਦਿਖਾ ਰਹੀ ਹੈ।
ਚੰਗੀ ਨਸਲ ਦੀ ਮੱਝ ਹੈਗੀ।
ਸਾਰਿਆਂ ਦੇ ਟੋਟਲੀ ਜਾਂਦੇ ਜਿਵੇਂ ਗਾਹਕ ਦੇ ਹਿਸਾਬ ਨਾਲ, ਜਿਵੇਂ ਗਾਹਕ ਨੇ ਉਹ ਕਰਦੇ ਆ, ਜੇ ਆਪਦੀਆਂ ਮਈਆਂ ਘਰੋਂ ਮੰਡੀ ਤੇ ਵੀ ਲੈ ਜਾਂਦੇ ਆ ਮਈਆਂ ਜੀ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਇੱਥੋਂ ਦੇ ਮਾਹੌਲ ਦੀ, ਆਪਣਾ ਡੱਬਵਾਲੀ ਮੰਡੀ ਹੈ ਜਿਹੜੀ ਆਪਣੀ ਇੱਥੇ, ਇੱਥੇ ਕਿਸ ਤਰ੍ਹਾਂ ਦਾ ਮਾਹੌਲ ਆ ਬਾਈ?
ਹਾਂਜੀ, ਇੱਥੇ ਸਾਰੇ ਤਰ੍ਹਾਂ ਦਾ ਮਾਹੌਲ ਹੀ ਹੈ ਜੀ। ਇੱਥੇ ਗਾਂ ਵੀ ਮਿਲ ਰਹੀ ਹੈ ਜੀ, ਮੈਂ ਵੀ ਮਿਲ ਰਹੀ ਹੈ, ਛੋਟਾ ਪੜਤਾ ਵੀ ਮਿਲਦਾ ਜੀ, ਤੇ ਮਹਿੰਗੀ ਤੋਂ ਮਹਿੰਗੀ ਮੈਂ ਵੀ ਮਿਲ ਜੂਗੀ ਇੱਥੇ।
ਹਾਂ,
ਉਹ ਇੱਥੇ ਨਾਰਮਲ ਜਿਹਾ ਰੇਟ ਮਿਲ ਜਾਂਦਾ ਹੈ, ਜਿਵੇਂ ਦੁੱਧ ਦੱਧ ਪੀਣ ਨੂੰ ਕਿਸੇ ਨੇ ਮੈਂ ਲੈਣੀ, ਠੀਕ ਰੇਟ 'ਚ ਮਿਲ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਮੰਨ ਕੇ ਚੱਲੋ ਜੇ ਕੋਈ ਬੰਦਾ ਇੱਥੇ ਮੱਝ ਲੈਣ ਆਉਂਦਾ ਜਾਂ ਗਾਂ ਲੈਣ ਆਉਂਦਾ ਤਾਂ ਉਹ ਮੁੜਦਾ ਨਹੀਂ, ਉਹਨੂੰ ਚੰਗੇ ਭਾਅ ਤੇ ਮਿਲ ਜਾਂਦੀ ਹੈ।
ਹਾਂਜੀ, ਨਹੀਂ ਮਿਲ ਜਾਣੀ ਹੈ, ਤੇ ਗਾਂ ਬਹੁਤ ਜ਼ਿਆਦਾ ਆਉਂਦੀ ਹੈ ਜੀ ਇੱਥੇ, ਮੈਂ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ,
ਹਾਂ, ਛੋਟਾ ਭਾਅ ਮਿਲ ਜਾਂਦਾ। ਜਿਵੇਂ ਹੁਣ ਵੱਡੀਆਂ ਮੰਡੀਆਂ ਰਾਮਪੁਰਾ ਰੂਮਪੁਰਾ, ਉੱਥੇ ਦੋ ਦੋ ਲੱਖ ਭਾਅ ਕਰਦਾ, ਇੱਥੇ ਕੋਈ ਡੇਢ ਲੱਖ ਤੋਂ ਬਾਹਰ ਭਾਅ ਨਹੀਂ ਕਰਦਾ ਜੀ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਕੋਈ ਚੰਗੀ ਮੈਂ ਡੇਢ ਨੂੰ ਚੜ੍ਹਦੀ ਇੱਥੇ ਜੀ।
ਠੀਕ ਹੈ।
ਹਾਂਜੀ, ਪੂਰਾ ਵਧੀਆ ਜੀ।
ਯਾਨੀ ਕਿ ਪੂਰਾ ਵਧੀਆ ਮਾਹੌਲ ਹੈ, ਜਿਹੜਾ ਵੀ ਬੰਦਾ ਕੋਈ ਲੈਣਾ ਚਾਹੁੰਦਾ ਇੱਥੇ ਗਾਂ ਮੱਝ ਲੈਣੀ ਚਾਹੁੰਦਾ ਹੈਗਾ ਤਾਂ ਉਹਨੂੰ ਚੰਗੇ ਭਾਅ ਤੇ ਯਾਨੀ ਕਿ ਇੱਥੇ ਮਿਲ ਸਕਦੀ ਹੈ।
ਹਾਂ ਹਾਂਜੀ, ਮਿਲ ਸਕਦੀ।